ਜੀ, ਕਿਸ ਚੀਜ਼ ਦਾ ਅੱਜ ਕੈਂਪ ਲਗਾਇਆ ਗਿਆ?
ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਐਸ ਐਸ ਜੈਨ ਸਭਾ ਨਾਭਾ ਵੱਲੋਂ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਡੇ ਪ੍ਰਧਾਨ ਜੀ ਜੈਨ ਸਭਾ ਦੇ ਸ਼੍ਰੀ ਗੌਰਵ ਜੈਨ ਜੀ ਵੀ ਬਲੱਡ ਡੋਨੇਟ ਕਰ ਰਹੇ ਨੇ, ਦੇਖੋ। ਤੇ ਹੋਰ ਵੀ ਭਾਰੀ ਸੰਖਿਆ ਦੇ ਵਿੱਚ ਜੈਨ, ਨੋਨ ਜੈਨ ਬਾਹਰੋਂ ਸ਼ਰਧਾਲੂਆਂ ਨੂੰ ਆ ਕੇ ਉਰੇ ਬਲੱਡ ਡੋਨੇਸ਼ਨ ਕੀਤਾ। ਜੈਨ ਸਮਾਜ ਦਾ ਇੱਕ ਉਦੇਸ਼ ਹੁੰਦਾ, ਜੀਓ ਅਤੇ ਜੀਣੇ ਦਿਓ, ਤੇ ਲੋਕਾਂ ਦੀ ਭਲਾਈ ਸਾਡਾ ਵੱਧ ਤੋਂ ਵੱਧ ਉਦੇਸ਼ ਹੈ। ਖੂਨਦਾਨ ਮਹਾਕਲਿਆਣੀ ਸਾਡਾ ਸਲੋਗਨ ਹੈ।
ਕਿੰਨੇ ਕੁ ਬੰਦਿਆਂ ਨੇ ਹੁਣ ਤੱਕ ਦਾਨ ਕੀਤਾ?
ਹੁਣ ਤੱਕ ਚਾਲੀ ਦੇ ਕਰੀਬ ਡੋਨੇਟਰ ਆ ਚੁ- ਡੋਨੇਟ ਕਰਨ ਆ ਚੁੱਕੇ ਨੇ। ਬਾਕੀ ਤੁਸੀਂ ਦੇਖ ਰਹੇ ਹੋ ਭਾਰੀ ਮਾਤਰਾ ਦੇ ਵਿੱਚ ਪੂਰੇ ਇਕੱਠ ਆ। ਸ਼ਾਮ ਤੱਕ ਦੋ ਸੌ ਦੇ ਕਰੀਬ ਬਲੱਡ ਡੋਨੇਟ ਦੀ ਸੰਭਾਵਨਾ ਹੈ।
ਕੀ ਕਹਿਣਾ ਚਾਹੁੰਦੇ ਹੋ ਅੱਗੇ?
ਅੱਜ ਤੱਕ ਅੱਗੇ ਸਾਰੇ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਇਹ ਤਾਂ ਜੈਨ ਸਮਾਜ ਨੇ ਕੈਂਪ ਲਗਾਇਆ ਹੈ। ਜਿੱਥੇ ਕਿਤੇ ਵੀ ਕੋਈ ਕੈਂਪ ਲੱਗਦਾ ਹੈ, ਜਿਸ ਭਾਈ ਦਾ ਖੂਨਦਾਨ ਕਰਨ ਦੀ ਸਮਰੱਥਾ ਹੈ, ਉਹ ਅਵਸ਼ਯ ਖੂਨਦਾਨ ਕਰੇ ਤਾਂ ਜੋ ਸਮਾਜ ਭਲਾਈ ਦਾ ਕੰਮ ਹੋ ਸਕੇ, ਕੋਈ ਵੀ ਵਿਅਕਤੀ ਖੂਨ ਤੋਂ ਵਾਂਝਾ ਨਾ ਰਹਿ ਸਕੇ ਜਿਸ ਨੂੰ ਜ਼ਰੂਰਤ ਹੈ।
ਕਿੰਨੀ ਵਾਰ ਬਲੱਡ?
ਮੈਂ ਦੂਸਰੀ ਵਾਰ ਡੋਨੇਟ ਕਰ ਰਿਹਾ ਜੀ ਬਲੱਡ।
ਹਾਂਜੀ?
ਦੂਸਰੀ ਵਾਰ।
ਕੋਈ ਕਮਜ਼ੋਰੀ ਮਹਿਸੂਸ ਤਾਂ ਨਹੀਂ?
ਨਹੀਂ ਨਹੀਂ, ਕੋਈ ਕਮਜ਼ੋਰੀ ਨਹੀਂ ਜੀ, ਐਂ ਠੀਕ ਹੈ।
ਦੂਸਰੀ ਵਾਰ ਕਰ ਰਹੇ ਹੋ। ਕੀ ਨਾਮ ਹੈ ਤੁਹਾਡਾ?
ਹਾਂਜੀ। ਹਾਂ। ਗੌਰਵ, ਗੌਰਵ ਜੈਨ।
ਪ੍ਰਧਾਨ ਐਸ ਐਸ ਜੈਨ ਸਭਾ ਨਾਭਾ।
ਨਾਭਾ।
ਜੀ, ਕੀ ਨਾਮ ਹੈ ਜੀ?
ਰਿਸ਼ਭ ਬੰਸਲ ਹੈ ਜੀ।
ਠੀਕ ਹੈ ਬੰਸਲ ਸਾਹਿਬ, ਅਹ ਕਿਸ ਤਰ੍ਹਾਂ ਜਿਹੜਾ ਬਲੱਡ ਕੈਂਪ ਲੱਗਿਆ, ਕੀ ਕਹਿਣਾ ਚਾਹੁੰਦੇ ਜੈਨ ਸਭਾ ਦੇ ਵਿੱਚ?
ਦੇਖੋ, ਅੱਜ ਜੈਨ ਸਭਾ ਦੇ ਦੁਆਰਾ ਅੱਜ ਬਲੱਡ ਕੈਂਪ ਲਗਾਇਆ ਗਿਆ ਹੈ। ਰਕਤਦਾਨ ਮਹਾਦਾਨ ਹੈ ਜੀ, ਬਹੁਤ ਬਹੁਤ ਉੱਚਾ ਦਾਨ ਹੈ ਜੀ। ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ, ਕਿਉਂਕਿ ਇਸ ਨਾਲ ਆਪਾਂ ਕਿਸੇ ਲੋੜੀਂਦੇ ਦੀ ਆਪਾਂ ਜਾਨ ਵੀ ਬਚਾਈ ਜਾ ਸਕਦੀ ਹੈ। ਇਸ ਕਰਕੇ ਮੈਂ ਸਭ ਨੂੰ ਇਹੀ ਕਹੂੰਗਾ ਕਿ ਜਿਹੜਾ ਵੀ ਰਕਤਦਾਨ ਕਰਨਾ ਚਾਹੁੰਦਾ ਹੈ, ਵੱਧ ਤੋਂ ਵੱਧ ਇਸ ਵਿੱਚ ਭਾਗ ਲਵੇ।
ਤੇ ਟੋਨੀ ਜੈਨ ਜੀ ਦੱਸਦੇ ਸੀ, ਕਹਿੰਦੇ ਸਭ ਤੋਂ ਵੱਧ ਡੋਨਰ ਤੁਸੀਂ ਲੈ ਕੇ ਆਉਣੇ ਬਲੱਡ ਦਾਨ ਕਰਨਾ।
ਹਾਂਜੀ, ਬਸ ਉਹ ਤਾਂ ਚਲੋ ਕੋਈ ਨਹੀਂ, ਸਭ ਦੇਖੋ, ਸਭ ਦਾ ਇਹ ਤਾਂ ਸਭ ਦਾ ਹੀ ਐਫਰਟ ਹੈ ਜੀ। ਸਭ ਸਭ ਨੇ ਪੂਰਾ ਪੂਰਾ ਐਫਰਟ ਬਾਰੇ, ਇੱਕ ਟੀਮ ਐਫਰਟ ਹੁੰਦਾ ਜੀ। ਸਭ ਨੇ ਦੇਖੋ ਆਪਣੇ ਵੱਲੋਂ ਜਿੰਨਾ ਹੋ ਸਕਿਆ ਆਪਾਂ ਨੇ ਕੀਤਾ ਜੀ।
ਪੂਰੀ ਸੇਵਾ ਕਰ
ਪੂਰਾ ਸੇਵਾ, ਹਾਂਜੀ ਹਾਂ, ਇਹ ਤਾਂ ਸੇਵਾ ਹੈ ਜੀ।
ਤੁਸੀਂ ਕਿੰਨੀ ਵਾਰ ਕਰਦੇ ਹੋ?
ਮੈਂ ਬਹੁਤ, ਮੈਨੂੰ ਕਾਲਜ 'ਚ ਮੈਨੇ ਮੈਨੂੰ ਐ ਕਹਿ ਲਓ ਜੀ ਵੀਹ ਪੱਚੀ ਸਾਲ ਹੋ ਗਏ ਜੀ ਸੇਵਾ ਕਰਦੇ ਨੂੰ। ਗਿਣਤੀ ਤਾਂ ਨਹੀਂ ਮੈਂ ਕਦੇ ਕੀਤੀ ਜੀ, ਲੇਕਿਨ ਜਦੋਂ ਵੀ ਮੈਨੂੰ ਮੌਕਾ ਲੱਗਦਾ ਜੀ, ਆਪਾਂ ਰਕਤਦਾਨ ਜ਼ਰੂਰ ਕਰਦੇ ਹਾਂ ਜੀ।
ਕਿੰਨਾ ਖੂਨਦਾਨ ਕਰਦੇ ਜੀ?
ਮੈਂ
ਵਿਕਾਸ ਜੀ, ਅੱਜ ਜਿਹੜਾ ਜੈਨ ਸਭਾ ਸਕੂਲ ਦੇ ਵਿੱਚ ਆਪਾਂ ਖੜੇ ਹਾਂ, ਇਹ ਕ- ਕੀ ਉਰੇ ਕਾਹਦਾ ਕੈਂਪ ਲੱਗਿਆ?
ਅੱਜ ਐਸ ਐਸ ਜੈਨ ਸਭਾ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜੋ ਕਿ R S Jain public high school ਦੇ ਵਿੱਚ ਚੱਲ ਰਿਹਾ ਹੈ। ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ ਸਮਾਜ ਦੇ ਲਈ ਇਹਨਾਂ ਦਾ, ਠੀਕ ਹੈ। ਕੁਛ ਇਹਨਾਂ ਦਾ ਇੱਕ ਤਿਉਹਾਰ ਹੈ ਆਪਣਾ, ਬਹੁਤ ਬੜਾ ਤਿਉਹਾਰ ਹੁੰਦਾ ਜੈਨ ਜੈਨਿਜ਼ਮ ਦੇ ਵਿੱਚ, ਜਿਹਨੂੰ ਚੌਮਾਸਾ ਕਹਿੰਦੇ ਹਾਂ ਆਪਾਂ, ਉਹਦੇ ਤਹਿਤ ਇਹ ਆਪਣਾ ਖੂਨਦਾਨ ਕੈਂਪ ਲਗਾਇਆ ਗਿਆ ਹੈ।
ਕਿੰਨਵਾਂ?
ਇਹਨਾਂ ਦਾ ਇਹਨਾਂ ਦਾ ਚੌਥਾ ਕੈਂਪ ਹੈ, ਠੀਕ ਹੈ, ਜਿਹੜਾ ਸਾਡੇ ਐਨ ਜੀ ਓ ਦੇ ਸਹਿਯੋਗ ਨਾਲ ਇਹ ਅਸੀਂ ਸਤਾਈਵਾਂ ਕੈਂਪ ਲਗਾ ਰਹੇ ਹਾਂ।
ਚੌਥਾ।
ਤੇ ਹੁਣ ਤੱਕ ਦੇ ਕਿੰਨੇ ਕੁ ਡੋਨਰ ਦੇ?
ਹੁਣ ਤੱਕ ਤਕਰੀਬਨ ਚਾਲੀ ਡੋਨਰ ਹੋ ਚੁੱਕੇ ਨੇ ਤੇ ਸਾਡਾ ਟਾਰਗੇਟ ਹੈ ਤਕਰੀਬਨ ਅਸੀਂ ਡੇਢ ਸੌ ਡੋਨਰ ਕਰਾਂਗੇ ਅਸੀਂ।
ਪਹਿਲੀ ਵਾਰ ਦੇ ਰਹੇ ਹੋ?